Hello, good morning everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ, ਨਹਾ ਧੋ ਲਏ ਆ। ਅੱਜ ਹੈਗਾ ਸੰਡੇ, ਦਿਨ ਹੈਗਾ ਸੰਡੇ ਦਾ। ਵਲੌਗਸ ਤੁਹਾਨੂੰ ਥੋੜੇ ਡਿਲੇ ਮਿਲ ਰਹੇ ਹੋਣਗੇ, ਫਿਰ ਸਾਰੇ ਵਲੌਗ ਬਣੇ ਹੁੰਦੇ ਨੇ, ਸੇ ਫਿਰ ਮੈਂ ਪਾਈ ਜਾਂਦੀ ਰਹਿੰਦੀ ਹੈਗੀ ਵਲੌਗ, ਹਨਾ। ਤੇ ਚਲੋ ਜੀ, ਇੱਧਰ ਦੇਖੋ, ਬਰਾੜ ਸਾਹਿਬ ਰੋਟੀ ਖਾ ਰਹੇ ਨੇ ਛੋਟੇ। ਬਿਲਕੁਲ ਕੋਈ ਸਾਡੇ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਸਕੂਟੀ ਕਿੱਥੇ ਕਰਤੀ ਖੜੀ? ਤੇ ਦੂਜੀ ਬਾਈਕ ਅੰਦਰ ਲਾਤੀ? ਕਿਵੇਂ ਲਾਤੀ ਇੱਧਰ? ਅੱਛਾ, ਮੈਨੂੰ ਕੋਈ ਪਤਾ ਨਹੀਂ। ਰਾਤ ਨੂੰ ਕਹਿੰਦੇ ਝਖੇੜਾ ਸੀਗਾ, ਸਕੂਟੀ ਬਾਹਰ ਖੜੀ ਸੀ। ਮੈਂ ਕਿਹਾ ਸਕੂਟੀ ਕਿੱਧਰ ਗਈ ਮੇਰੀ? ਤੇ ਲਓ ਜੀ, ਇਹ ਵੀ ਹੁਣ ਮੇਰੇ, ਉਹ ਵੇਖੋ ਮੇਰੇ ਵੱਲ ਕਿਵੇਂ ਵੇਖ ਝਾਕਦਾ ਕਿ ਵਲੌਗ ਸ਼ੂਟ ਕਰਦੀ, ਸਾਰਾ ਪਤਾ ਇਹਨੂੰ। ਕਿ ਮਤਲਬ ਜਪਜੋਤ ਨਾ ਜਿਵੇਂ ਪਿੱਛੇ ਪਿੱਛੇ ਤੇ ਫਿਰਦਾ ਹੁੰਦਾ, ਤੀ ਦਾਦੀ, ਤੀ ਦਾਦੀ, ਉਵੇਂ ਇਹ ਕਹਿੰਦਾ ਵਲੌਗ ਸ਼ੂਟ ਕਰਦੀ। ਡੱਬੂ ਵੇਖਦਾ, ਕਹਿੰਦਾ ਵਲੌਗ ਸ਼ੂਟ ਕਰਦੀ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਆਪਣੀ ਹੋ ਗਈ ਹੈ ਤੇ ਹੁਣ ਆਪਾਂ 8 ਤੋਂ 10। ਹਾਂਜੀ, ਵੇਖਿਆ, ਉਹ ਆ ਗਿਆ, ਆ ਗਿਆ। ਮੈਂ ਕਿਹਾ ਸੀ ਨਾ, ਤੂੰ ਕੀ ਕਰਦੀ?
ਕੀ ਕਰਦੀ ਤੂੰ?
ਮੈਂ ਤਾਂ ਤੈਨੂੰ ਪਤਾ ਹੀ ਕੀ ਕਰਦੀ, ਤੂੰ ਦੱਸ ਕੀ ਕਰਦੀ ਸੀ ਮੈਂ? ਸੈਰ ਕਰਦੀ ਸੀ। ਓਕੇ, ਸੈਰ ਨਹੀਂ ਕਰਦੀ ਸੀ, ਮੈਂ ਤਾਂ ਵਲੌਗ ਦੀ ਸਟਾਰਟਿੰਗ ਕਰਤੀ ਆ। ਤੇ ਹੁਣ ਨਾ ਟਾਈਮ ਮੈਨੂੰ ਲੱਗਦਾ 7:15 ਵਜੇ ਦਾ ਹੋਣ ਵਾਲਾ ਹੋਊਗਾ ਤੇ ਆਪਾਂ ਪੜ੍ਹਾਵਾਂਗੇ 8 ਤੋਂ 10 ਟਿਊਸ਼ਨ। ਟਿਊਸ਼ਨ ਪੜ੍ਹਾ ਕੇ ਨਾ, ਤੇ ਟਿਊਸ਼ਨ ਪੜ੍ਹਾ ਕੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਪੜ੍ਹਾਵਾਂਗੇ ਟਿਊਸ਼ਨ। ਫਿਰ ਵਲੌਗ ਨੂੰ ਕੰਟੀਨਿਊ ਰੱਖਾਂਗੇ ਤੇ ਜਿੱਦਾਂ ਜਿੱਦਾਂ ਵਲੌਗ ਸ਼ੂਟ ਕਰਦੇ ਚੱਲਾਂਗੇ ਤੇ ਵਲੌਗ ਐਡ ਔਨ ਹੋਈ ਜਾਊਗਾ ਇਹਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਇਹਦਾ ਨਹਾਈ ਧੋਈ ਦਾ ਕੰਮ ਕਰੀਏ, ਫਿਰ ਬੱਚੇ ਪੜ੍ਹਾਵਾਂਗੇ ਟਿਊਸ਼ਨ, ਆਉ ਜਾਣਗੇ 8 ਵਜੇ ਤੇ ਮਿਲਦੇ ਫਿਰ ਤੁਹਾਨੂੰ ਨੈਕਸਟ। ਜੀ ਹੁਣ ਆਪਾਂ ਇੱਧਰ ਵੇਖੋ ਬਰਾੜ ਸਾਹਿਬ ਨੂੰ, ਜਪਜੋਤ ਨੂੰ ਨਵਾ ਧਵਾ ਕੇ ਰੈਡੀ ਕਰਤਾ, ਸਿਰ ਪਿੰਡੇ ਨਹਾਤਾ ਹੈਗਾ। ਹੈਲੋ ਬੇਬੀ, ਇਹ ਚੱਲੇ ਨੇ। ਲਓ ਜੀ, ਇਹ ਚੱਲੇ ਨੇ ਤੇ ਮੈਂ ਜਪਜੋਤ ਨੂੰ ਨਵਾ ਕੇ ਕਰਤਾ ਰੈਡੀ ਤੇ ਹੁਣ ਆਪਾਂ ਟਿਊਸ਼ਨ ਪੜ੍ਹਾਵਾਂਗੇ ਐਂਡ ਉਸ ਤੋਂ ਬਾਅਦ ਤੁਹਾਨੂੰ ਪਤਾ ਕੱਪੜੇ ਵਗੈਰਾ ਪ੍ਰੈਸ ਕਰਾਂਗੇ, ਸ਼ਾਮ ਨੂੰ ਜਾਣਾ ਆਪਾਂ ਤੇ ਪੈਕਿੰਗ ਵਗੈਰਾ ਕਰਾਂਗੇ ਆਪਾਂ। ਲਓ ਜੀ, ਟਾਈਮ ਹੋ ਗਿਆ 11 ਵਜੇ ਦਾ, 10 ਵਜੇ ਆਪਾਂ ਹੋ ਗਏ ਸੀ ਫ੍ਰੀ। ਤੇ ਨਾ ਬੇਟਾ, ਜਪਜੋਤ ਕਰ ਰਿਹਾ ਆਪਣੇ। ਇਹ ਵੀ ਸਿਰ ਪਿੰਡੇ ਨੇ ਨਹਾਤਾ, ਸਿਰ ਪਿੰਡੇ ਮੈਂ ਨਹਾਤੀ ਆ, ਜੂੜਾ ਵਗੈਰਾ ਇੱਕ ਵਾਰੀ ਕਰਤਾ ਇਹਦਾ ਮੈਂ। ਤੇ ਮੈਂ ਹੁਣ ਨਾ ਲੰਚ ਦੇ ਵਾਸਤੇ ਕੋਈ ਸਬਜ਼ੀ ਬਣਾ ਲਾਂ। ਆਪਾਂ ਨਾ ਆਲੂ ਨੂੰ ਬੋਇਲ ਕਰਨ ਵਾਸਤੇ ਰੱਖਦੇ ਹਾਂ। ਮੇਰੇ ਨਾ ਅੱਜ ਵੈਸੇ ਤਾਂ ਆਪਣੇ ਨਾ ਤੁਹਾਨੂੰ ਮੈਂ ਇੱਕ ਦਿਨ ਪਲਾਟ ਦੇ ਵਿੱਚ ਵਿਖਾ ਕੇ ਲਿਆਈ ਸੀ ਨਾ, ਇੱਧਰ ਸਬਜ਼ੀਆਂ ਲੱਗੀਆਂ ਨੇ, ਇੱਕ ਅੰਕਲ ਲਾਉਂਦੇ ਨੇ ਤੇ ਉਹਨਾਂ ਨੂੰ ਕਹਿ ਕੇ ਆਂਦਾ ਸੀ ਸਬਜ਼ੀਆਂ ਦੇ ਆਓ ਜੀ, ਸੇਲ ਕਰਦੇ ਨੇ, ਤੇ ਉਹ ਹਜੇ ਤੱਕ ਦੇ ਕੇ ਨਹੀਂ ਗਏ। ਤੇ ਆਪਾਂ ਇੱਕ ਵਾਰੀ ਕਰਦੇ ਆਲੂ ਬੋਇਲ ਕਰਦੇ ਆ। ਮੈਂ ਹਜੇ ਨਾ ਵਾਲਾਂ ਤੇ ਉਹੀ ਰਬੜ ਪਾ ਲਈ। ਲਓ ਜੀ, ਆਪਾਂ ਨਾ ਧਰਤਾ ਹੈਗਾ ਇੱਕ ਮਿੰਟ, ਆਪਾਂ ਧਰੇ ਆਲੂ ਉਬਲਨੇ ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਤੇ ਜਪਜੋਤ ਸਿੰਘ ਤਾਂ ਪਲੇ ਕਰ ਰਹੇ ਤੇ ਆਪਾਂ ਆਲੂ ਧਰਤੇ ਉਬਲਨੇ ਤੇ ਹਜੇ ਮੇਰੀ ਪੈਕਿੰਗ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ। ਤੁਹਾਨੂੰ ਪਤਾ ਇਨ ਦਾ ਈਵਨਿੰਗ ਆਪਾਂ ਜਾਣਾ ਆ, ਤਾਂ ਕੋਈ ਵੀ ਆਪਣੀ ਪੈਕਿੰਗ ਸ਼ੈਕਿੰਗ ਕੁਛ ਵੀ ਨਹੀਂ ਹਜੇ ਤੱਕ ਕਰਿਆ। ਕੱਪੜੇ ਪ੍ਰੈਸ ਵੀ ਨਹੀਂ ਹੋਏ ਮੇਰੇ ਹਜੇ ਤੇ ਮੈਂ ਹਜੇ ਖਲਾਰਾ ਚੱਕਦੀ ਆ ਤੇ ਫਿਰ ਕੱਪੜੇ ਪ੍ਰੈਸ ਕਰਦੀ ਆ, ਫਿਰ ਪੈਕਿੰਗ ਕਰਦੇ। ਚਲੋ ਆਪਾਂ ਕਰਦੇ ਆ ਕੰਮ ਸ਼ੁਰੂ। ਤੇ ਲਓ ਜੀ, ਹੁਣ ਆਪਾਂ ਕਰਦੇ ਆ ਕੱਪੜੇ ਵਗੈਰਾ ਪ੍ਰੈਸ ਕਰਦੇ ਆ ਤੇ ਹਜੇ ਆਪਣੀ ਕੋਈ ਵੀ ਪੈਕਿੰਗ ਨਹੀਂ ਹੋਈ। ਆਲੂ ਉਬਲਨੇ ਧਰ ਕੇ ਆਈ ਆ ਮੈਂ। ਅੱਜ ਦੇਖਦੇ ਆ ਕਿਸ ਤਰ੍ਹਾਂ ਦਾ ਡੇ ਰਹਿੰਦਾ, ਕਿਉਂਕਿ ਅੱਜ ਮੈਂ ਟਾਈਮ ਵੀ 11:30 ਦਾ ਹੋ ਚੱਲਿਆ ਤੇ ਹਜੇ ਕੋਈ ਕੱਪੜਾ ਪ੍ਰੈਸ ਨਹੀਂ ਕਰਿਆ, ਕੋਈ ਕੱਪੜੇ ਦੇ ਡਿਸਾਈਡ ਨਹੀਂ ਕੀਤਾ। ਕੱਪੜੇ ਕੱਢਦੇ ਆ, ਪ੍ਰੈਸ ਵਗੈਰਾ ਕਰਦੇ ਆ, ਕਿਉਂਕਿ ਇਨ ਦਾ ਈਵਨਿੰਗ ਆਪਾਂ ਜਾਣਾ ਹੈਗਾ, ਨਾਈਟ ਹੀ ਜਾਣਾ, ਈਵਨਿੰਗ ਤੱਕ ਹੀ ਨਾਈਟ ਹੀ ਜਾਣਾ ਆਪਾਂ। ਤੇ ਚਲੋ ਜੀ, ਹੁਣ ਆਪਾਂ ਦਵਾ ਦਵ ਕੱਢਦੇ ਆ ਕੱਪੜੇ, ਜਿਹੜੇ ਪ੍ਰੈਸ ਕਰਨ ਵਾਲੇ ਪ੍ਰੈਸ ਕਰਦੇ ਆ। ਜਪਜੋਤ ਦੇ ਲੈ ਕੇ ਆਈ ਹਾਂ ਮੈਂ ਕੱਪੜੇ ਤੇ ਮਿਲਦੇ ਆ ਤੁਹਾਨੂੰ। ਜੋਤ ਦੇ ਲੈ ਕੇ ਆਈ ਹਾਂ ਸਕੂਲ ਵੀ, ਫਿਰ ਪਰਸੋਂ ਸਕੂਲ ਵਾਲੇ ਵੀ ਪ੍ਰੈਸ ਹੁਣੇ ਹੀ ਕਰ ਦੂੰ ਮੈਂ, ਜਿਹੜੇ ਪ੍ਰੈਸ ਕਰਨ ਵਾਲੇ। ਜ਼ਿਆਦਾਤਰ ਕੱਪੜੇ ਤੇ ਪ੍ਰੈਸ ਵੀ ਪਏ ਹੈਗੇ ਆ, ਨਵੇਂ ਕੱਪੜੇ ਤਾਂ ਸਾਰੇ ਪ੍ਰੈਸ ਹੀ ਆ। ਲਓ ਜੀ, ਤਿੰਨ ਚਾਰ ਸੈੱਟ ਸੂਟ ਤਾਂ ਪ੍ਰੈਸ ਕਰਨ ਵਾਲੇ ਆ। ਲਓ ਜੀ, ਪਟਕੇ ਵੀ ਇਹਦੇ ਨਾ ਹੁਣ ਤਿਆਰ ਕਰਵਾਏ ਸੀ, ਵਿਆਹ ਵੇਲੇ ਛੋਟੇ ਛੋਟੇ ਕਰਾਏ ਸੀ, ਪਹਿਲਾਂ ਬਾਹਲੇ ਵੱਡੇ ਬਣਾਤੇ ਸੀ, ਹੁਣ ਮੀਡੀਅਮ ਸਾਈਜ਼ ਦੇ ਨੇ ਤੇ ਰੈਗੂਲਰ ਜਿਵੇਂ ਆਪਾਂ ਸਕੂਲ ਵਗੈਰਾ ਹੁਣ ਇਹ ਵੇਅਰ ਕਰਦੇ ਨਾ। ਪ੍ਰੈਸ ਵਾਲਿਆਂ ਦਾ। ਪਹਿਲਾਂ ਜਪਜੋਤ ਦੇ ਛੋਟੇ ਛੋਟੇ ਕੱਪੜੇ ਆ ਜਿਹੜੇ, ਉਹ ਵੀ ਪ੍ਰੈਸ ਕਰਦੇ ਆ। ਸੂਟ ਤਾਂ ਹੁਣ ਮੇਰੇ ਵੀ ਡੇਲੀ ਵੇਅਰ ਵਾਲੇ ਸਾਰੇ ਪ੍ਰੈਸ ਕਰਨ ਵਾਲੇ ਪਏ ਆ, ਬਿਨਾਂ ਪ੍ਰੈਸ ਤੋਂ ਹੀ ਪਾ ਲੈਣੇ, ਫਿਰ ਕੀ ਕਰਾਂ। ਪ੍ਰੈਸ ਦਾ ਕੰਮ ਵੀ ਤੁਹਾਨੂੰ ਵੀ ਔਖਾ ਲੱਗਦਾ, ਪ੍ਰੈਸ ਦਾ ਕੰਮ ਬਹੁਤ ਔਖਾ ਨਾ। ਜੀ ਆਪਾਂ ਕਰਦੇ ਆ ਕੱਪੜੇ ਪ੍ਰੈਸ ਤੇ ਮੈਂ ਨਾ ਫੈਨ ਕਰਤਾ ਬੰਦ, ਇੱਕ ਵਾਰੀ ਥੋੜਾ ਜਿਹਾ ਏਸੀ ਚਲਾ ਲਿਆ ਆਪਾਂ, ਠੰਡਾ ਹੋ ਜੂ ਕਮਰਾ। ਤੇ ਕਿਉਂਕਿ ਲਾਈਟ ਦਾ ਭਰੋਸਾ ਨਹੀਂ, ਲਾਈਟ ਜਾ ਰਹੀ ਹੈ ਨਾ ਹੁਣ, ਸਾਡੇ ਲਾਈਟਾਂ ਜਾ ਰਹੀਆਂ ਪਿੰਡ ਦੇ ਵਿੱਚ ਤੇ ਕਈ ਵਾਰ ਚੱਲ ਜਾਂਦੀ, ਫਿਰ ਸ਼ਾਮ ਨੂੰ ਵੀ ਨਹੀਂ ਆਉਂਦੀ ਗੀ। ਥੋੜਾ ਚੱਲ ਰਿਹਾ ਲਾਈਟ ਦਾ ਇਸ਼ੂ, ਅੱਗੇ ਵੈਸੇ ਕਦੇ ਨਹੀਂ ਹੋਇਆ ਸਾਨੂੰ ਲਾਈਟ ਦੀ, ਕਦੇ ਔਖਾ ਨਹੀਂ ਕਰਿਆ। ਮੇਨ ਚੀਜ਼ ਕੱਪੜੇ ਨਾ ਆਪਣੇ ਰਹਿ ਜਾਣ, ਕੱਪੜੇ ਪ੍ਰੈਸ ਜ਼ਰੂਰੀ ਹੈ ਨਾ, ਪਾਉਣ ਦੀ ਤੇ ਬਾਅਦ ਦੀ ਗੱਲ ਆਪਾਂ ਪਾ ਲਾਂਗੇ, ਪਹਿਲਾਂ ਆਪਾਂ ਦਬਾ ਦਬ ਕੱਪੜੇ ਪ੍ਰੈਸ ਕਰ ਲੈਂਦੇ ਹਾਂ।
ਪ੍ਰੈਸ ਕਰਦਾ, ਜਿੱਥੇ ਪਏ ਰਹਿੰਦੇ ਫਿਰ ਉੱਥੇ ਹੀ ਪਏ ਰਹਿ ਜਾਂਦੇ ਧੋਤੇ ਹਨਾ, ਜੇ ਪ੍ਰੈਸ ਨੂੰ ਨਾ ਹੱਥ ਪਾਈਏ ਤਾਂ। ਆ ਮੇਰਾ ਪਿਛਲੀ ਗਰਮੀ ਦਾ ਸੂਟ ਹੈ ਪਰਪਲ ਜਿਹਾ, ਜਿਹੜਾ ਤੁਸੀਂ ਮੇਰੇ ਵਲੌਗ 'ਚ ਦੇਖਿਆ ਹੋਊਗਾ, ਉਦੋਂ ਪਾ ਕੇ ਗਈ ਸੀ ਨਾ ਮੰਦਰ। ਇਹ ਮੇਰਾ ਪਿਛਲੀ ਗਰਮੀ ਦਾ ਸੂਟ ਹੈ, ਮੇਰਾ ਬੜਾ ਵਧੀਆ ਲੱਗਦਾ ਮੈਨੂੰ, ਕੱਪੜਾ ਬਹੁਤ ਸੌਫਟ ਹੈ। ਮੇਰੇ ਸੂਟ ਨਹੀਂ ਹੰਢਦੇ, ਮੈਂ ਕੀ ਕਰਾਂ, ਮੇਰੇ ਸੂਟ ਹੰਢਦੇ ਨਹੀਂ, ਮੈਂ ਘੱਟ ਪਾਉਂਦੀ ਹਾਂ ਨਾ, ਮੇਰੇ ਸੂਟ ਹੰਢਦੇ ਨਹੀਂ।
ਪਾਪਾ ਦੀ ਦੇਣਾ ਸੀ ਮੇਰੀ ਸਾਲ ਉਹਨੇ ਇੱਕ ਪਾਪਾ ਦੀ ਆਏ ਤੇਰੀ।
ਪਿਛਲੀ ਵਾਰ ਮੈਂ ਆਹ ਪਾ ਕੇ ਗਈ ਸੀ ਸੂਟ ਨਾ।
ਹਾਂ।
ਇਹ ਆਹ ਵਾਲਾ।
ਹਾਂ, ਆਹ ਵਾਲਾ।
ਆ ਨਾ।
ਹੈਂ?
ਪਿਛਲੀ ਵਾਰ ਮੈਂ ਆਹ ਪਾਇਆ ਸੀ, ਜਪਜੋਤ ਵੇਲੇ ਸੂਟ ਦਿੱਤਾ ਸੀ ਮੰਮੀ ਹੋਰਾਂ ਨੇ।
ਮੈਂ
ਇਹ ਪਾਇਆ ਸੀ, ਇੱਕ ਵਾਰੀ ਪਾਇਆ ਇਹ ਵੀ ਅਜੇ। ਕਿਆ ਕਰਦਾ ਪਿਆ ਪੁੱਤ ਤੁਸੀਂ, ਨਾ ਛੇੜੋ ਕੰਮ ਨੂੰ। ਲਓ ਜੀ, ਇਹ ਤਾਂ ਐਤਕੀ ਨਹੀਂ ਪੈਣਾ ਹਨਾ, ਇਹ ਤਾਂ ਮੈਂ ਵੈਸੇ ਕੱਢੇ ਆ, ਪ੍ਰੈਸ ਕਰਨ ਵਾਲੇ ਆ ਸਾਰੇ ਨਵੇਂ ਸੂਟ। ਲਓ ਜੀ, ਟਾਈਮ ਹੋ ਗਿਆ 12:30 ਵਜੇ ਦਾ ਤੇ ਹਜੇ ਆਪਾਂ ਕੋਈ ਪੈਕਿੰਗ ਨਹੀਂ ਕਰੀ, ਕੱਪੜੇ ਪ੍ਰੈਸ ਕਰੇ ਆ ਮੈਂ ਇਕੱਲੇ ਤੇ। ਲਓ ਜੀ, ਆਲੂ ਵਾਲੇ ਦਹੀਂ ਵਾਸਤੇ ਕੀ ਕੁਛ ਲਵਾਂਗੇ? ਆਲੂ ਵਾਲਾ ਦਹੀਂ ਬਣਾਉਂਦੇ ਆਪਾਂ। ਕੌਲਾ ਲੈ ਲਿਆ ਆਪਾਂ, ਠੀਕ ਹੈ ਜੀ। ਇਹਦੇ ਚ ਪਾਵਾਂਗੇ ਦਹੀਂ, ਜਿੰਨਾ ਤੁਸੀਂ ਰੈਡੀ ਕਰਨਾ ਓਨਾ ਦਹੀਂ ਪਾ ਲਓ, ਠੀਕ ਹੈ ਜੀ। ਲਓ ਜੀ, ਮੈਂ ਦਹੀਂ ਲੈ ਲਿਆ। ਲਓ ਜੀ, ਇਹ ਦਹੀਂ ਆਪਾਂ ਥੋੜਾ ਜਿਹਾ ਇੱਦਾਂ ਕਰ ਲੈਂਦੇ ਹਾਂ। ਲਓ ਜੀ, ਲਓ ਜੀ, ਦਹੀਂ ਬਿਲਕੁਲ ਦੇਖੋ। ਤੇ ਹੁਣ ਆਪਾਂ ਇਹਦੇ 'ਚ ਕੀ ਪਾਵਾਂਗੇ? ਆਪਾਂ ਰਾਇਤਾ ਬਣਾ ਰਹੇ ਹਾਂ ਆਲੂ ਵਾਲਾ। ਵਿੱਚ ਆਪਾਂ ਬੋਇਲ ਕੀਤੇ ਬਰੀਕ ਬਰੀਕ ਆਲੂ ਪਾਵਾਂਗੇ, ਠੀਕ ਹੈ ਜੀ। ਨਾਲ ਹੀ ਪਾਵਾਂਗੇ ਇਹਦੇ ਆਪਾਂ ਪਿਆਜ਼, ਠੀਕ ਹੈ ਜੀ। ਨਾਲ ਹੀ ਇਹਦੇ ਆਪਾਂ ਪਾਵਾਂਗੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਬੂੰਦੀ, ਥੋੜਾ ਜਿਹਾ ਹੋਰ ਵੀ ਡਿਲੀਸ਼ੀਅਸ ਬਣਾਉਣ ਵਾਸਤੇ। ਨਾਲ ਹੀ ਇਹਦੇ ਵਿੱਚ ਨਾ ਦੁੱਧ ਪਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਗਾੜ੍ਹਾ ਹੈ ਇਹ ਰਾਇਤਾ ਜਿਹੜਾ ਆਪਣਾ, ਠੀਕ ਹੈ ਜੀ। ਤੇ ਇਹਦਾ ਟੈਕਸਚਰ ਬਿਲਕੁਲ ਸਹੀ ਆਵੇ, ਇਸ ਕਰਕੇ ਆਪਾਂ ਇਹਦੇ ਵਿੱਚ ਦੁੱਧ ਮਿਲਾਇਆ, ਠੀਕ ਹੈ ਜੀ। ਤੇ ਬਹੁਤ ਟੇਸਟੀ ਬਣੂਗਾ।
ਥੋੜਾ ਜਿਹਾ ਇਹਨੂੰ ਮਿਕਸ ਕਰੋ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਇਹ ਨਾ ਸਾਡਾ ਜਿਹੜਾ ਨਮਕ ਹੈ ਨਾ, ਦੇਖੋ ਇਹ ਵਾਲਾ, ਇਹ 'ਚ ਮਿਕਸ ਹੈ ਸਾਰਾ ਕੁਝ, ਕਾਲੀ ਨਮਕ ਵੀ ਮਿਕਸ ਹੈ। ਦੇਖੋ ਇਹਦਾ ਮਸਾਲੇ ਦਾ ਕਲਰ ਦੇਖੋ ਕਿਹੜਾ, ਇਹਦੇ ਵਿੱਚ ਕਾਲੀ ਮਿਰਚ, ਕਾਲਾ ਨਮਕ, ਅੰਬਚੂਰ ਪਾਊਡਰ, ਹਰ ਇੱਕ ਚੀਜ਼ ਮਿਕਸ ਹੈ ਇਹਦੇ ਵਿੱਚ। ਆਪਾਂ ਇਹ ਵਾਲਾ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇੰਨਾ ਕੁ ਪਾਵਾਂਗੇ ਇਹ ਤੇ ਇਹਨੂੰ ਕਰਾਂਗੇ ਮਿਕਸ। ਦੇਖੋ ਇਹਦਾ ਕਲਰ ਦੇਖੋ। ਇਹਦੇ ਵਿੱਚ ਮੈਂ ਧਨੀਆ ਨਹੀਂ ਪਾਣਾ ਕਿਉਂਕਿ ਹਸਬੰਡ ਲਾਈਕ ਨਹੀਂ ਕਰਦੇ ਧਨੀਆ। ਧਨੀਆ ਆਪਾਂ ਦਾਲ 'ਚ ਪਾ ਲਾਂਗੇ ਫਿਰ, ਇਹ 'ਚ ਨਹੀਂ ਪਾਉਣਾ। ਉਹਨਾਂ ਨੇ ਕਿਹਾ ਮੈਨੂੰ ਸਪੈਸ਼ਲੀ ਰਾਇਤਾ ਨਹੀਂ ਖਾਣਾ ਫਿਰ ਉਹਨਾਂ ਨੇ। ਲਓ ਜੀ, ਦੇਖੋ ਆਲੂ ਵਾਲਾ ਰਾਇਤਾ ਕਿੰਨਾ ਵਧੀਆ ਟੇਸਟੀ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੇ ਮੈਂ ਦਹੀਂ ਵਗੈਰਾ ਬਣਾ ਲਿਆ ਸੀ। ਦੁਪਹਿਰ ਦਾ ਟਾਈਮ ਸੀ ਤੇ ਤੁਹਾਨੂੰ ਪਤਾ ਭਾਂਡੇ ਤੇ ਨਾ ਇੱਥੇ ਧੁੱਪ ਆ ਹੀ ਜਾਂਦੀ ਹੈ, ਤੇ ਮੈਂ ਕਿਹਾ ਦਵਾ ਦਵ ਹੁਣ ਮਾਂਜ ਹੀ ਲੈਣ ਲੱਗਦੀ ਤਾਂ ਮੈਨੂੰ ਧੁੱਪ ਪਈ ਸੀ। ਤੇ ਫਿਰ ਮੈਂ ਕਹਿੰਦਾ ਸ਼ਾਮ ਤੱਕ ਜੇ ਭਾਂਡੇ ਪਏ ਰਹੇ ਤੇ ਫਿਰ ਉਹ ਨਾ ਤੁਹਾਨੂੰ ਪਤਾ ਜੰਮ ਜੇ ਜਾਂਦੇ ਹੈਗੇ ਆ, ਤੇ ਮੈਂ ਕਿਹਾ ਥੋੜ੍ਹੇ ਭਾਂਡੇ ਆ ਤੇ ਕਰ ਹੀ ਦਿੰਦੀ ਔਖੇ ਸੌਖੇ 2 ਮਿੰਟ ਲਾ ਕੇ ਧੁੱਪੇ। ਤੇ ਮੈਂ ਦਵਾ ਦਵ ਭਾਂਡੇ ਸਾਫ਼ ਕਰਨ ਲੱਗੀ ਸੀ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਸ਼ੇਅਰ ਮਤਲਬ ਤੁਸੀਂ ਆਪਣੇ ਫਰੈਂਡਸ ਰਿਲੇਟਿਵਸ ਦੇ ਨਾਲ ਸ਼ੇਅਰ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ। ਤੇ ਬਾਕੀ ਹੁਣ ਆਪਾਂ ਦਵਾ ਦਵਾ ਦੇ ਕੰਮ ਨਿਬੇੜ ਲਏ ਤੇ ਵਹਿਣ ਦੇ ਦੁਪਹਿਰ ਦੇ, ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ ਆਪਾਂ। ਲਓ ਜੀ, ਟਾਈਮ ਹੋ ਗਿਆ 6:53 ਤੇ ਮੈਂ ਨਾ ਵਲੌਗ ਹੁਣ ਸ਼ੂਟ ਕਰਦੀ ਆ ਸ਼ਾਮ ਵਾਲਾ। ਤੇ ਮੈਂ ਧਰ ਕੇ ਆਈ ਚਾਹ। ਜਪਜੋਤ ਦੇ ਚਾਚੂ ਕਹੀਏ ਨਹੀਂ, ਮਾਮੂ ਆ ਗਏ ਨੇ। ਤੇ ਆਪਾਂ ਤੁਹਾਨੂੰ ਪਤਾ ਜਾਣਾ ਕਿੱਥੇ ਜਾਣਾ, ਉਹ ਤੁਹਾਨੂੰ ਵਲੌਗ ਵਿੱਚ ਹੀ ਪਤਾ ਲੱਗੂਗਾ। ਤਾਂ ਆਪਾਂ ਐਟ ਨਾਈਟ ਜਾਣਾ, ਬਾਹਲੀ ਰਾਤ ਵੀ ਨਹੀਂ ਜਾਣਾ। ਡੈਡੀ, ਚਾਹ ਪੀਣੀ ਆ? ਤੇ ਲਓ ਜੀ, ਆਪਾਂ ਚਾਹ ਧਰੀ ਆ, ਮੰਮੀ ਔਰ ਪੀਣਗੇ। ਆਪਾਂ ਤਾਂ ਬਣਾ ਕੇ ਦੇ ਦਿੰਦੇ ਚਾਹ। ਸਬਜ਼ੀ ਬਣਾ ਲਈ ਸੀ ਦੁਪਹਿਰੇ। ਤੇ ਲਓ ਜੀ, ਕਰੋ ਗੱਲਬਾਤ। ਲਓ ਜੀ, ਲਓ ਜੀ, डालते हैं दूध। ਦੋ ਪਰਸਨ ਨੇ ਚਾਹ ਧਰੀ ਆਪਾਂ, ਦੋ ਜਣੇ ਨੇ ਪੀਣੀ ਹੈ। ਲਓ ਜੀ, ਬਹੁਤ ਆ। ਲਓ ਜੀ, ਬਹੁਤ ਹੈਗਾ ਇਹ ਦੁੱਧ ਇੰਨਾ, ਅੱਧਾ ਕਿਲੋ ਦਾ ਕੱਪ ਭਰ ਕੇ ਲੈ ਗਈ ਸੀ ਮੈਂ ਤਾਂ। ਲਓ ਜੀ, ਪਹਿਲਾਂ ਅਸੀਂ ਨਾ ਗੱਲਾਂ ਕਰਨ ਲੱਗ ਗਏ ਦੋਵੇਂ ਭੈਣ ਭਾਈ ਫੋਨਾਂ ਦੀਆਂ। ਸਾਡੇ ਤਾਂ ਫੋਨ ਹੀ ਲੋਟ ਆਉਂਦੇ। ਫੋਨ ਨਿਊ ਲਿਆ ਸੀ ਬ੍ਰਦਰ ਨੇ, ਅਸੀਂ ਉਹਦੀਆਂ ਗੱਲਾਂ ਕਰਨ ਲੱਗ ਗਏ, ਉਹਦੇ ਟੈਸਟ ਵਗੈਰਾ ਦੀ ਵੀਡੀਓ ਵਿਖਾਉਣ ਲੱਗ ਗਿਆ, ਕਹਿੰਦਾ ਬੈਸਟ ਹੈ, ਚਾਹੇ ਪਾਣੀ ਪੂਣੀ ਚ ਡਿੱਗੀ ਜਾਵੇ ਕਾਮੀ ਤਾਂ ਵੀ ਕੋਈ ਟੈਨਸ਼ਨ ਨਹੀਂ। ਤੇ ਹੁਣ ਆਪਾਂ ਜਿਹੜਾ ਆਪਣਾ ਸਫ਼ਰ ਹੈ ਉਹ ਦੂਰ ਦਾ, ਸੋ ਹੁਣ ਗੱਡੀ ਦੀ ਚੈਕਿੰਗ ਹੋਊਗੀ। ਗੱਡੀ ਦੀ ਚੈਕਿੰਗ ਹੋ ਰਹੀ ਹੈ ਕਿਉਂਕਿ ਸਫ਼ਰ ਆਪਣਾ ਦੂਰ ਦਾ ਤੇ ਆਹ ਗੱਡੀ ਘਰੇ ਰਹੂਗੀ। ਚਾਹ ਨੂੰ ਦੋ ਤਿੰਨ ਉਬਾਲੇ ਦਵਾਈਏ।
ਕੋਈ ਆਇਆ।
ਹਾਂ, ਮੱਝ ਦਾ ਇੱਕ ਪੁੱਤ, ਉਹ ਚ ਗਾਂ ਦਾ ਚਾਰ ਤੇ ਦੋ ਆ।
ਹੈਗਾ ਤੇ ਇਹਦੇ ਚ ਪਾਣੀ ਆ, ਹੈਗਾ ਤਾਂ ਪਾਣੀ ਇਹ ਚ। ਤਾਂ ਦੁੱਧ ਲੈਣਾ ਹੈ। ਚਾय ਨਿਕਲ ਗਈ, ਚਾय ਨਿਕਲ ਗਈ, ਚਾय ਨਿਕਲ ਗਈ, ਸਾਡੀ ਚਾਹ ਨਿਕਲ ਗਈ ਅੱਜ। ਮੈਂ ਕਿਹਾ ਉਬਾਲੇ ਹੋਣਗੇ ਚੰਗੀ ਤਰ੍ਹਾਂ, ਐਸਾ ਹੀ ਉਬਾਲਾ ਹੋਇਆ। ਇਹ ਦੇਖੋ, ਚਾय ਡੁੱਲ ਗਈ, ਚਾय ਹਮਾਰੀ ਅੱਜ। ਇਸ ਤਰ੍ਹਾਂ ਡੁੱਲ ਜਾਂਦੀ ਜਦੋਂ ਆਪਾਂ ਚਾਹ ਫੁੱਲ ਤੇ ਕਰ ਦਈਏ ਬਈ। ਮੇਰੀ ਆਦਤ, ਮੈਂ ਉਬਾਲੇ ਵਾਲੇ ਦਵਾਉਣੀ ਆ। ਉਬਾਲੇ ਕਾਹਦੇ, ਐਸੇ ਉਬਾਲੇ ਵੱਜੇ ਕਿ ਬਾਹਰ ਨੂੰ ਆ ਗਈ ਸਾਰੀ। ਹੁਣ ਸ਼ਾਇਦ ਇੱਕ ਗੱਡੀ ਸ਼ਾਇਦ ਅੰਦਰ ਵੜ, ਉਹ ਵੜਦੀ ਨਹੀਂ ਅੰਦਰਲੀ, ਥੋੜੀ ਵੱਡੀ ਆ, ਉਧਰਲੀ ਗੱਡੀ ਲੰਮੀ ਆ। ਆਪਣੇ ਵਾਲੀ ਵੜਦੀ, ਮਸਾਂ ਵੜਦੀ, ਆਪਣੇ ਵਾਲੀ ਵੀ ਪੂਰੀ ਪੂਰੀ ਆਉਂਦੀ ਅੰਦਰ ਬਰਾਂਡੇ ਦੇ ਵਿੱਚ। ਉਹ ਵਾਲੀ ਅੰਦਰ ਕਰਨੀ ਹੈ ਆ, ਹੋ ਜੂਗੀ ਅੰਦਰ? ਤੁਸੀਂ ਇਹਨੇ ਲੰਮੀ ਆ।
ਸੇਮ ਹੀ ਆ, ਸੇਮ ਹੀ ਆ।
ਅੱਛਾ, ਸੇਮ ਹੀ ਆ।
ਥੋੜੀ ਜਿਹੀ, ਥੋੜੀ ਜਿਹੀ।
ਆ ਹੀ ਜਾਊਗੀ ਪੂਰੀ ਲੰਘਣ ਨੂੰ, ਮਾਰ ਨਾ ਵੜੂ। ਲਓ ਜੀ, ਹੁਣ ਆਪਾਂ ਚਾਹ, ਬਸ ਚਾਹ। ਜਦੋਂ ਆਪਣੇ ਘਰ 'ਚ ਕੋਈ ਵੀ ਆ, ਘਰੇ ਇੱਕ ਪਰਸਨ ਵੀ ਕੋਈ ਬਾਹਰ ਦਾ ਆ ਜੇ, ਹੁਣ ਬਾਹਰ ਦਾ ਹੀ ਮਤਲਬ ਕੋਈ ਹੋਰ ਆ ਜੇ, ਤਾਂ ਰੌਣਕ ਜਿਹੀ ਲੱਗ ਜਾਂਦੀ ਹੈ ਨਾ ਘਰ 'ਚ। ਹਾਲ ਅੱਜ ਸਾਡੇ ਹੋਇਆ ਪਿਆ, ਇੱਕ ਜਾਣੇ ਦੀ ਆਉਣ ਨਾਲ ਰੌਣਕ ਬਣੀ ਪਈ ਆ। ਪਿਓ ਪੁੱਤ ਮੈਨੂੰ ਲੱਗਦਾ ਇਹ 'ਚ ਬੈਠਾ ਜਪਜੋਤ ਸਿੰਘ ਬਰਾੜ। ਹੈਲੋ। ਹੁਣ ਗੱਡੀਆਂ ਦੀ ਅਦਲਾ ਬਦਲੀ ਹੋਊਗੀ, ਉਧਰਲੀ ਜਾਊਗੀ ਅੰਦਰ। ਚਲੋ ਜੀ, ਮਿਲਦੇ ਮੈਂ ਤੁਹਾਨੂੰ ਫਿਰ ਠਹਿਰ ਕੇ, ਜੇ ਪੈਕਿੰਗ ਬੁੱਕ ਕਰਦੀ ਆ ਮੈਂ, ਅਜੇ ਪੈਕਿੰਗ ਡਨ ਕਰਕੇ ਫਿਰ ਮਿਲਦੇ ਆ। ਤੇ ਬੈਗ ਉਹ ਲਾਤੀ ਅੰਦਰ। ਚਾਹ ਪਾਈ ਪਈ ਅਮਰ ਤੇ ਲਓ ਚਾਹ। ਲਓ ਜੀ, ਮੁੰਡੇ ਨੇ ਲਈਏ ਚਾਹ। ਵੈਸੇ ਤਾਂ ਆਪਣੀ ਆ ਵੇਖੋ ਬੈਗ ਪੈਕ ਕੀਤਾ ਪਿਆ, ਮੇਰਾ ਨਵਾਂ ਸੂਟ ਹੈ, ਇਹਨੂੰ ਮੈਂ ਪਾ ਕੇ ਦੇਖਣਾ। ਓਵਰਆਲ ਆ ਜਪਜੋਤ ਦਾ ਸਮਾਨ ਹੈ। ਤੇ ਚਲੋ ਜੀ, ਮਿਲਦੇ, ਮੈਂ ਥੋੜੇ ਕੱਪੜੇ ਵਗੈਰਾ ਪਾ ਪੂ ਕੇ ਦੇਖਦੀ ਆ ਤੇ ਪੈਕਿੰਗ ਕਰਕੇ, ਤੇ ਉਸ ਤੋਂ ਬਾਅਦ ਪੈਕਿੰਗ ਕਰਨ ਤੋਂ ਬਾਅਦ ਮਿਲਦੇ ਆ ਤੁਹਾਨੂੰ, ਜਾਣ ਟਾਈਮ ਮਿਲਾਂਗੇ ਸਿੱਧਾ, ਠੀਕ ਹੈ ਜੀ।